ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਬਾਈ ਆਪਾਂ ਕਰ ਲਈ ਬਾਈ ਰੀਤ ਜੈਤੋ ਦੀ। ਤੇ ਜਿੰਨੇ ਵੀ ਵੀਰ ਇੱਥੇ ਸਾਰੇ ਪਹੁੰਚੇ ਨੇ, ਇੱਕ ਵਾਰੀ ਮੇਰੇ ਵੱਲੋਂ ਵੀ ਸਾਰੇ ਭਰਾਵਾਂ ਨੂੰ ਜੀ ਆਇਆਂ ਨੂੰ, ਜਿੰਨੇ ਵੀ ਵੀਰ ਇੱਥੇ ਪਹੁੰਚੇ ਨੇ। ਤੇ ਮਾਫੀ ਚਾਹੁੰਦਾ, ਮੈਂ ਵੀ ਥੋੜਾ ਜਿਹਾ ਲੇਟ ਹੋ ਗਿਆ ਅੱਜ। ਤੇ ਬਾਕੀ ਜਿੰਨੀ ਵੀ ਇੰਟਰੋਡਿਊਸ ਆ, ਉਹ ਸਾਰਾ ਰੀਤ ਬਾਈ ਖੁਦ ਕਰਵਾ ਦੂਗਾ ਵੀਰਾਂ ਦੀ ਵੀ ਕਿੱਥੋਂ ਕਿੱਥੋਂ ਭਰਾ ਆਏ ਨੇ। ਸਾਰੇ ਵੀਰਾਂ ਦਾ ਚੰਗੀ ਤਰ੍ਹਾਂ ਨਾਮ ਲੈ ਕੇ ਸਾਰਿਆਂ ਦਾ ਦੱਸ ਦੂ। ਹਾਂ ਰੀਤ ਵੀਰੇ।
ਬਾਈ ਤੋਂ ਸ਼ੁਰੂ ਕਰੀਏ ਨਾ?
ਹਾਂਜੀ, ਬਿਲਕੁਲ।
ਆ ਬਾਈ ਜੀ ਖੜੇ ਹੋ ਜਾਣਾ ਬਾਈ।
ਬਿਲਕੁਲ ਜੀ, ਬਿਲਕੁਲ।
ਇਹ ਬਾਈ ਜੀ ਸਾਡੇ ਮੇਰੇ ਉਸਤਾਦ ਜੀ ਅਮਨਦੀਪ ਸਿੰਘ ਚੱਠਾ ਜੀ।
ਬਿਲਕੁਲ ਜੀ।
ਬਾਈ ਜੀ ਰਿਹਾਇਸ਼ ਬਠਿੰਡੇ ਆ ਜੀ ਤੇ ਬਹੁਤ ਸਤਿਕਾਰਯੋਗ ਆ ਬਾਈ ਸਾਡੇ।
ਬਿਲਕੁਲ ਜੀ।
ਸਾਨੂੰ ਜੁੜਿਆਂ ਨੂੰ ਹੋ ਗਏ ਬਾਈ ਜੀ 2007 ਦੇ ਅਸੀਂ ਜੁੜੇ ਆ ਬਾਈ ਜੀ ਨਾਲ।
ਬਿਲਕੁਲ ਜੀ। ਚਲੋ, ਬਹੁਤ ਧੰਨਵਾਦ ਉਸਤਾਦ ਜੀ, ਜੀ ਆਇਆਂ ਨੂੰ ਵੀ ਤੁਹਾਨੂੰ ਦੁਬਾਰੇ ਦੇਖਿਆ, ਖੁਸ਼ੀ ਹੋਇਆ ਮੈਨੂੰ। ਤੇ ਕਰਾਓ ਜੀ, ਸਾਰਿਆਂ ਦਾ ਇੰਟਰੋਡਿਊਸ ਕਰਾ ਦਿਓ। ਹਾਂਜੀ।
ਆ ਬਾਈ ਸਾਡਾ ਨਵਜੀਤ ਸਿੰਘ ਬਰਾੜ ਘੋਲੀਆ।
ਠੀਕ ਹੈ ਜੀ।
ਇਹ ਬਾਈ ਨਾਲ ਸਾਡੀ ਰਿਸ਼ਤੇਦਾਰੀ ਵੀ ਆ ਤੇ ਕਬੂਤਰ ਵੀ ਸਾਰੇ ਬਾਈ ਕੈਨੇਡਾ ਜਾਣ ਲੱਗਿਆ ਸਾਡੇ ਕੋਲ ਛੱਡ ਗਿਆ।
ਠੀਕ ਹੈ।
ਬਹੁਤ ਸਾਡਾ ਸਤਿਕਾਰ ਆ, ਘਰ ਵਾਲੀ ਗੱਲ ਆ।
ਓਕੇ।
ਕੋਈ ਕਬੂਤਰ ਮੈਟਰ ਨਹੀਂ ਰੱਖਦੇ, ਕੁਛ ਨਹੀਂ ਰੱਖਦਾ ਸਾਡੇ ਵਿੱਚ।
ਓਕੇ ਜੀ।
ਆ ਬਾਈ ਜੀ ਸਾਡਾ ਸਤਵੀਰ ਤੰਬੂ ਵਾਲਾ।
ਜੀ।
ਜਿਨ੍ਹਾਂ ਕੋਲੇ ਬਾਈ ਜੀ ਪੁੰਨੂ ਵਾਲੇ ਕਬੂਤਰ ਸਾਨੂੰ ਬਹੁਤ ਚੰਗੇ ਦਿੱਤੇ ਬਾਈ ਨੇ।
ਜੀ।
ਤੇ ਸਾਡੀ ਬਹੁਤ ਜ਼ਿਆਦਾ ਚੰਗੀ ਲਿਹਾਜ਼ ਆ ਬਾਈ ਨਾਲ। ਕੋਈ ਸਾਡਾ ਫਰਕ ਨਹੀਂ ਕਬੂਤਰਾਂ ਦੇ ਵਿੱਚ ਜਾਂ ਬਹੁਤ ਜ਼ਿਆਦਾ ਅਸੀਂ ਇੱਕ ਪਰਿਵਾਰਕ ਤੌਰ ਤੇ ਵਰਤਦੇ।
ਓਕੇ ਜੀ।
ਠੀਕ ਹੈ। ਆ ਬਾਈ ਸਾਡਾ ਪਤਲਾ ਜਿਹਾ ਮੁੰਡਾ ਗੋਲੂ ਗੋਲੇ ਵਾਲੀਆ।
ਠੀਕ ਹੈ ਜੀ।
ਇਹ ਬਾਈ ਨਾਲ ਸਾਡਾ ਬਹੁਤ ਪ੍ਰੇਮ ਆ ਬਾਈ, ਠੀਕ ਹੈ ਨਾ ਗੱਲ, ਬਹੁਤ ਸਾਡੀ ਇੱਜ਼ਤ ਕਰਦਾ ਇਹ, ਸਾਡੇ ਨਾਲੋਂ ਛੋਟਾ 7-8 ਸਾਲ ਦਾ ਬਾਈ ਸਾਡੇ ਨਾਲ ਜੁੜਿਆ ਵਾ, ਬਹੁਤ ਸਾਨੂੰ ਇੱਜ਼ਤ ਮਾਣ ਬਖਸ਼ਦਾ ਬਾਈ।
ਓਕੇ ਜੀ।
ਆ ਸਾਡੇ ਬਾਬਾ ਜੀ ਆਜ਼ਾਦ ਨਾਥ ਜੀ ਹਰਿਆਣੇ ਤੋਂ ਹੀ, ਤੇ ਕਬੂਤਰਾਂ ਦੇ ਵਿੱਚ ਸਾਡੇ ਨਾਲ ਜੁੜੇ ਹੋਏ ਆ ਤੇ ਆਪਣੀ ਇੱਜ਼ਤ ਪਰਿਵਾਰਕ ਤੌਰ ਤੇ ਵੀ ਕਰਦੇ ਆ, ਪਰਿਵਾਰਕ ਤੌਰ ਤੇ ਲਿਹਾਜ਼ ਵੀ ਆ।
ਜੀ।
ਇਹ 7-8 ਸਾਲ ਤੋਂ ਬਾਈ ਜੀ ਆਪਣੇ ਨਾਲ ਜੁੜੇ ਹੋਏ ਆ।
ਕਿੱਥੋਂ ਆਏ ਸੀ ਵੀਰੇ?
ਦੱਸੋ।
ਨਰਵਾਣਾ।
ਨਰਵਾਣੇ ਤੋਂ।
ਜੀ, ਜੀਂਦ ਡਿਸਟ੍ਰਿਕਟ।
ਓਕੇ ਜੀ, welcome.
ਇਹ ਕੰਚਲਨਾਥ ਦੇ ਹੀ ਗੁਰੂ ਜੀ ਆ ਇਹ ਜਿਹੜੇ ਆਪਣੇ।
ਕੰਚਨਨਾਥ ਜੀ।
ਹਾਂ, ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਕੁੜੀ ਦੀਆਂ ਕਾਫੀ ਵੀਡੀਓ ਵਾਇਰਲ ਹੋਈਆਂ ਸੀ।
ਜੀ।
ਜਿਹੜੀ ਭਗਤੀ ਕਰਦੇ ਦੀਆਂ ਹੋਈਆਂ ਸੀਗੀਆਂ ਕੁੜੀ ਦੀਆਂ। ਕੀ ਕੰਚਨਨਾਥ ਸੀ ਨਾ?
ਹਾਂ, ਹਾਂ, ਕੰਚਨਨਾਥ।
ਕੰਚਨਨਾਥ ਜੀ, ਤੇ ਉਹਨਾਂ ਦੇ ਗੁਰੂ ਜੀ ਨੇ ਇਹ। ਤੇ ਬਹੁਤ ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ। ਆਓ ਜੀ।
ਇਹ ਬਾਈ ਸਾਡਾ ਗੋਲੂ ਸੂਰੇ ਵਾਲੇ ਤੋਂ।
ਜੀ।
ਸੌਰੀ, ਸੂਰੇ ਵਾਲੇ ਤੋਂ।
ਓਕੇ ਜੀ।
ਇਹ ਬਾਈ ਨੇ ਮੇਰਾ ਯਾਨੀ ਕਿ ਮੰਨ ਕੇ ਚੱਲੋ 14-15 ਸਾਲ ਤੋਂ ਬਾਜ਼ੀਆਂ ਛਡਾਉਂਦਾ।
ਜੀ, ਇਕੱਠੇ
ਕੋਈ ਲਾਲਚ ਨਹੀਂ, ਹਾਂ, ਕੋਈ ਲਾਲਚ ਨਹੀਂ ਬਾਈ ਪੈਸੇ ਦਾ, ਕੋਈ ਕਬੂਤਰ ਦਾ ਨਹੀਂਗਾ। ਘਰੇ ਕਬੂਤਰ ਰੱਖੇ ਹੋਏ ਆ ਊਂ ਦਾਣੇ ਪਾਉਣ ਨੂੰ।
ਓਕੇ ਜੀ।
ਅਜੇ ਤੱਕ ਆਪਾਂ ਨੂੰ ਕੋਈ ਕਬੂਤਰ ਦਾ ਵੀ ਨਹੀਂ ਸਵਾਲ ਪਾਇਆ।
ਓਕੇ ਜੀ।
ਵੀ ਬਗੈਰ ਕਿਸੇ ਲਾਲਚ ਤੋਂ ਆਪਣੇ ਨਾਲ ਜੁੜਿਆ ਹੋਇਆ ਬੰਦਾ।
ਬਹੁਤ ਵਧੀਆ ਗੱਲ ਹੈ, ਸ਼ੁਕਰੀਆ ਜੀ। Welcome ਵੀਰੇ, ਆਓ ਜੀ।
ਆਹ ਬਾਈ ਜੀ ਮੇਰੀ ਭੂਆ ਦਾ ਮੁੰਡਾ ਕਾਲਾ ਸੂਰੇ ਵਾਲੇ ਤੋਂ।
ਜੀ। ਜੀ।
ਵੀ ਇਹਨਾਂ ਨੂੰ ਅਸੀਂ ਇਹ 2021 ਚ ਸਾਡੇ ਨਾਲ ਜੁੜਿਆ ਜੀ ਇਹ ਕਬੂਤਰਬਾਜੀ ਚ।
ਓਕੇ ਓਕੇ।
ਅਸੀਂ ਇਹਨਾਂ ਦੇ ਘਰੇ ਬੱਚੇ ਗਜਾਉਣੇ ਆ। ਰਣਜੀਤ ਦਾ ਮੁੰਡੇ ਦਾ ਨਾਂ ਸੁਖਵੰਤ ਸਿੰਘ ਸੰਤੂ।
ਜੀ।
ਤਿੰਨੇ ਹੀ ਆਜੋ, ਇਕੱਠੇ ਹੋ ਜਾਓ ਆਪਾਂ ਤਿੰਨੇ ਜਣੇ।
ਆਜੋ ਆਜੋ।
ਹਾਂ, ਆ ਪ੍ਰਗਟ ਆ।
ਜੀ।
ਇਹ ਕਾਲਾ ਜੀ ਸੂਰੇ ਵਾਲੇ ਤੋਂ ਜੀ, ਇਹ ਪ੍ਰਗਟ ਸੂਰੇ ਵਾਲੇ ਤੋਂ, ਇਹ ਰਣਜੀਤ ਤੇ ਸੰਤੂ ਦੋਨੇ ਭਰਾ।
ਜੀ। ਓਕੇ।
ਇਹਨਾਂ ਦੇ ਘਰੇ ਬਾਈ ਕੁਲਦੀਪ ਆਪਾਂ 2021 ਤੋਂ ਬੱਚੇ ਗਜਾਉਣ ਲੱਗੇ ਵੇ।
ਉਹ ਉੱਥੇ ਇਕੱਠੇ ਉਡਾਉਂਦੇ ਆ ਸਾਰੇ?
ਇਕੱਠੇ ਉਡਾਉਣੇ ਬਾਈ, ਇਹ ਆਪਣੇ ਨਾਲ ਜੁੜੇ ਵੇ ਆ।
ਓਕੇ।
ਇੱਥੋਂ ਬੱਚੇ ਕਢਾ ਕੇ ਦਿੰਦੇ ਆ ਬਈ ਆਪਾਂ ਨੂੰ, ਸਾਰਾ ਕੁਝ ਜਿਵੇਂ ਉਡਾਉਂਦੇ ਆ ਸਾਰਾ ਕੁਝ ਆਪਾਂ ਹੀ ਦੇਖਭਾਲ ਕਰਦੇ ਆ ਰਲ ਮਿਲ ਕੇ ਅਸੀਂ।
ਠੀਕ ਠੀਕ ਹੈ।
ਠੀਕ ਹੈ ਨਾ ਬਾਈ, ਵਧੀਆ ਸਾਡੀ ਨਿਭੀ ਜਾਂਦੀ ਆ।
ਓਕੇ ਜੀ, ਬਹੁਤ ਵਧੀਆ ਗੱਲ।
ਹਾਂਜੀ ਹਾਂ, ਠੀਕ ਹੈ ਬਾਈ।
ਆਓ ਜੀ, ਧੰਨਵਾਦ ਵੀਰੇ।
ਇਹਨਾਂ ਦੇ ਸੰਤੂ ਕੇ ਘਰੇ ਕਬੂਤਰ ਰੱਖੇ ਹੋਏ ਬਾਈ ਸਾਡੇ।
ਅੱਛਾ, ਇਹ ਵੀਰ ਦੇ ਘਰੇ ਉੱਡਦੇ ਆ।
ਹਾਂ, ਇਹ ਦੋਨੇ ਭਾਈ ਆ ਰਣਜੀਤ ਤੇ ਸੰਤੂ।
ਅੱਛਾ।
ਹਾਂ, ਬਹੁਤ ਮਿਹਨਤ ਕਰਦੇ ਆ ਬਾਈ ਜਿੰਨੀ ਵੀ ਕਹਦੇ।
ਚਲੋ, ਬਹੁਤ ਧੰਨਵਾਦ ਵੀਰੇ ਜੀ ਆਇਆਂ ਨੂੰ ਜੀ। ਆਓ ਜੀ।
ਆ ਸਾਡਾ ਬਾਈ ਮੇਰਾ ਭਰਾ ਵੀ ਆ ਤੇ ਮਤਲਬ ਪਿਓ ਵਰਗਾ ਹੀ ਆ।
ਜੀ।
ਇਹ ਮੇਰਾ ਬਈ ਚੇਲਾ ਮੁੰਡਾ ਆਕਾਸ਼ ਭਗਤੂਆਣੇ ਤੋਂ, ਉਹਦੇ ਪਿਤਾ ਜੀ ਆ ਸੁਖਪਾਲ ਸਿੰਘ ਸੁੱਖਾ ਭਗਤੂਆਣੇ ਤੋਂ ਜੀ।
ਜੀ। ਜੀ।
ਬਹੁਤ ਸਾਡੀ ਯਾਨੀ ਕਿ ਚੇਲੇ ਗੁਰੂ ਵਾਲਾ ਤਾਂ ਕੰਮ ਹੀ ਹੈ ਨਹੀਂ ਉਹਨਾਂ ਨਾਲ, ਆਕਾਸ਼ ਨਾਲ ਯਾਨੀ ਕਿ ਸਾਡਾ ਪਰਿਵਾਰਕ ਲਿੰਕ ਆ ਸਾਰਾ ਕੁਝ।
ਜੀ। ਜੀ।
ਬਹੁਤ ਵਧੀਆ ਸੀ ਪਰਿਵਾਰਕ ਦੋਨੇ ਵਰਤ ਰਹੇ ਆ ਇਹਨਾਂ ਦਾ।
ਆ ਗਏ ਜੀ ਤੁਹਾਡੇ ਫੌਜੀ ਨਾਲ?
ਆ ਰਿਹਾ ਜੀ।
ਅੱਛਾ, ਚਲੋ, ਬਹੁਤ ਧੰਨਵਾਦ।
ਠੀਕ ਹੈ, ਇੱਕ ਮਿੰਟ। ਤੇ ਆਕਾਸ਼ ਨੂੰ ਬਾਈ ਛੁੱਟੀ ਨਹੀਂ ਮਿਲੀ ਫੌਜੀ ਸਾਹਿਬ ਨੂੰ ਜੀ, ਤੇ ਨਹੀਂ ਤਾਂ ਉਹਨਾਂ ਨੇ ਵੀ ਆਉਣਾ ਸੀਗਾ ਜੀ।
ਓਕੇ, ਠੀਕ ਹੈ ਜੀ।
ਹਾਂ,
ਆਓ ਜੀ। ਹਾਂ ਵੀਰ ਦਾ ਦੱਸੋ।
ਚਲਾਈ ਚਲੇ ਕੰਮ ਆਪਣਾ।
ਹਾਂਜੀ
ਆ ਬਾਈ ਜੀ ਨਾਨੂ ਮਜਾਰੇ ਤੋਂ ਲੱਖੀ ਮੇਰਾ ਚੇਲਾ ਬਾਈ, ਬਹੁਤ ਦੂਰ ਚੱਲ ਗਿਆ।
ਜੀ। ਬਹੁਤ ਦੂਰੋਂ ਚੱਲ ਕੇ ਆਇਆ ਬੰਦਾ ਜੀ।
ਇਹਦੇ ਨਾਲ ਬਈ ਇੱਕ ਗੁਰਸਿੱਖ ਮੁੰਡਾ ਆਪਣਾ ਕਾਕਾ ਜੀ,
ਹਾਂਜੀ। ਓਕੇ ਜੀ, ਬੋਲੋ।
ਕਾਕਾ ਅਮਰੀਕਾ ਤੋਂ, ਉਹ ਬਾਹਰ ਅਮਰੀਕਾ ਗਏ ਵਾ, ਹੁਣੇ ਉਹਨਾਂ ਦੀ ਸ਼ਾਦੀ ਹੋਈ ਆ, 15 ਕੁ ਦਿਨ ਹੀ ਹੋਏ ਉਹਨਾਂ ਨੂੰ ਗਏ ਨੂੰ।
ਜੀ। ਓਕੇ।
ਹਾਂ, ਉਹਨਾਂ ਦਾ ਵੀ ਬਾਈ ਆਪਾਂ ਨੂੰ ਬਹੁਤ ਸਾਥ ਹੈ ਵੀ 2016 ਚ ਆਪਣੇ ਨਾਲ ਇਹ ਆ ਕੇ ਜੁੜੇ ਸੀ ਬਾਈ, ਵੀ ਸਾਡੀ ਜਾਣੀ ਕਿ ਬਹੁਤ ਵਧੀਆ ਨਿਭੀ ਜਾਂਦੀ ਹੈ ਜੀ।
ਓਕੇ। ਜੀ। ਬਹੁਤ ਵਧੀਆ ਗੱਲ।
ਬਾਕੀ ਇਹਨੇ ਬਾਂਹ ਤੇ ਬਾਈ ਜੀ ਆਪਦਾ
ਹਾਂ, ਇਹ ਜ਼ਰੂਰ ਦਿਖਾਈ ਵੀਰ ਬਣਿਆ।
ਵੀ ਜਾਣੀ ਕਿ ਇਹ ਵੇਖੋ ਛਪਾਇਆ ਇਹਨੇ ਬਾਈ, ਵੇਖ ਲਓ ਕਿ ਨਹੀਂ।
ਜ਼ਰੂਰ ਜ਼ਰੂਰ ਜ਼ਰੂਰ। ਤੇ ਬਾਈ ਰੀਤ ਜੈਤੋ ਦਾ ਤੇ ਜਿਹੜਾ ਪਿਕਚਰ ਛਪਾਈ ਹੋਈ ਹੈ ਵੀਰੇ ਬਾਈ ਨੇ ਰੀਤ ਜੈਤੋ ਦੀ। ਚਲੋ ਜੀ ਆਇਆਂ ਨੂੰ ਜੀ ਤੁਹਾਡਾ ਵੀ।
ਆ ਬਾਈ ਜੀ ਬਿੰਦਰ ਸਿੰਘ ਨਾਨੂ ਮਜਾਰੇ ਤੋਂ, ਇਹ ਵੀ ਇਹਨਾਂ ਸਾਡੇ ਨਾਲ ਹੀ ਜੁੜਿਆ ਵਾ।
ਜੀ। ਜੀ।
ਇਹ ਲੱਖੀ ਵਰਗੇ ਨਾਲ ਅੱਜ ਆਇਆ ਸਾਡੇ ਕੋਲੇ, ਆਉਂਦਾ ਪਹਿਲਾਂ ਵੀ ਇਹ, ਚੱਲ ਅੱਜ ਇਹ ਇਕੱਠੇ ਆਏ ਆ ਬਾਈ ਦੋਨੇ ਭਰਾ।
ਜੀ। ਓਕੇ।
ਠੀਕ ਹੈ ਜੀ। ਆਹ ਤਾਂ ਆਹ ਮੇਰੇ ਤੋਂ ਬਾਈ ਛੋਟਾ ਭਰਾ ਮੇਰਾ।
ਅੱਛਾ ਜੀ।
ਹਾਂ ਹਾਂ, ਗੋਰਾ ਗੋਰਾ, ਇਹਨੂੰ ਕਰਾਇਆ ਸੀ ਬਈ ਰਵਣੇ ਕੋਟਲੀ ਨੇ ਰਿਸ਼ਤਾ, ਉੱਥੋਂ ਸਾਡੀ ਲਿਹਾਜ਼ ਬੜੀ ਸੀ ਬਈ ਰਵਣੇ।
ਓਕੇ ਵੀਰੇ, ਕੀ ਨਾਮ ਵੀਰ ਦਾ? ਅੱਛਾ ਜੀ।
ਠੀਕ ਹੈ ਨਾ ਜੀ?
ਓਕੇ ਜੀ, ਓਕੇ, ਠੀਕ। ਇਹ ਵੀਰ ਨੂੰ ਰਿਸ਼ਤਾ ਕਰਾਇਆ ਸੀ ਉਹਨਾਂ ਨੇ?
ਠੀਕ, ਗੋਰੇ ਨੇ, ਹਾਂ, ਆਹ ਰਵਣੇ ਨੇ ਜੀ।
ਆਓ, ਹਾਂ, ਜਿਹੜਾ ਰਮਣ ਨੇ ਕੋਟਲੀ ਵਾਲੇ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਆ ਮੇਰਾ ਯਾਰ ਲਵਲੀ।
ਜੀ,
ਠੀਕ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨਵਾਦ
ਇਹ ਬਾਈ ਸਾਡੇ ਨਾਲ ਜੁੜਿਆ ਗਿਆ 2012 ਤੋਂ, ਕਬੂਤਰਾਂ ਦੀ ਸਾਡੀ ਲਿਹਾਜ਼ ਸੀਗੀ।
ਜੀ।
ਲਵਲੀ ਯਾਰ ਤੂੰ ਦੱਸ ਯਾਰ, ਦੱਸ ਤੂੰ।
ਜੀ।
ਨਹੀਂ ਨਹੀਂ, ਤੂੰ ਦੱਸ ਯਾਰ।
ਬਹੁਤ ਬਹੁਤ ਵਧੀਆ ਲਿਹਾਜ਼ ਜੀ। 2012 ਤੋਂ ਮਤਲਬ ਜੁੜੇ ਹੋਏ ਆ ਬਾਈ ਨਾਲ।
ਜੀ।
ਕਬੂਤਰ ਵੀ ਲੈ ਕੇ ਗਏ, ਉੱਡੇ ਵੀ ਬਹੁਤ ਚੰਗੇ।
ਜੀ।
ਤੇ ਸਮਝੋ ਵੀ ਆਪਣਾ ਮੰਨ ਕੇ ਚਲੋ ਜੀ ਭਰਾ ਹੈ, ਮੈਂ ਇਕੱਲਾ ਜੇ ਹੁੰਦਾ ਤਾਂ ਇਹ ਜਿਹਾ ਹੋਣਾ ਚਾਹੀਦਾ ਵੀ ਆਪਾਂ ਉਮੀਦ ਕਰਦੇ ਇਹਦੇ
<laughs>
ਤੇ ਕੁਲਦੀਪ ਇੱਕ ਗੱਲ ਸੁਣ ਯਾਰ, ਬਾਈ ਕੋਲੇ ਸਾਰਾ ਕੁਛ ਆ।
ਵਰਗਾ ਭਾਈ ਹੋਵੇ। ਕਦੇ ਜਵਾਬ ਨਹੀਂ ਦਿੱਤਾ ਕਿਸੇ ਕਬੂਤਰ ਰਾਜੇ ਨਾਲੇ ਬਹੁਤ ਚੰਗੇ ਉੱਡੇ ਆਪਣੇ ਕੋਲੇ, ਬੈਠੇ ਵੀ ਆ ਜਾਣੀ 12 13 13 ਸਾਲਾਂ ਦੇ ਕਬੂਤਰ ਹੋਏ ਬੈਠੇ ਬਾਈ ਕੋਲ ਗਏ।
ਹੂੰ। ਜੀ। ਓਕੇ।
ਰਾਤ ਬਹੁਤ ਉੱਡੀ, ਤੀਜੀ ਚੌਥੀ ਪੀੜ੍ਹੀ ਵੀ ਉੱਡੀ ਜਾਂਦੀ।
ਕਾਫੀ ਟਾਈਮ ਦੇ ਗਏ ਹੋਇਆ ਤੁਹਾਡੇ ਕੋਲ?
ਹਾਂ, ਕਾਫੀ ਟਾਈਮ ਦੇ ਬਾਈ
12 ਦਾ ਕੁਲਦੀਪ ਸਮਾਂ ਬਹੁਤ ਲੰਘ ਜਾਂਦਾ, 12 ਤੋਂ ਵਾਲਾ ਹਿਸਾਬ।
ਬਹੁਤ ਸਾਲ, 12 13 ਸਾਲ ਹੋ ਗਏ।
12 13 ਸਾਲ ਹੋ ਗਏ। ਹਾਂਜੀ ਹਾਂਜੀ
ਫਿਰ ਕੁਲਦੀਪ ਇੱਕ ਗੱਲ ਹੋਰ ਆ, ਜਿਹੜਾ ਇਹਦੇ ਕੋਲੇ ਆ ਬਾਈ ਕੁਛ ਜਰਮਨ ਸ਼ੈਫਰਡ ਕੁੱਤੇ ਬਹੁਤ ਚੰਗੇ ਆ ਬਾਈ ਕੋਲੇ, ਆਪਾਂ ਨੂੰ ਕੋਈ ਜਵਾਬ ਨਹੀਂ ਬਾਈ।
ਹੂੰ। ਅੱਛਾ, ਠੀਕ ਹੈ ਬਾਈ।
ਤੇ ਮੁਰਗੇ ਬਾਈ ਕੋਈ ਦੰਦਾ ਨਹੀਂਗਾ, ਠੀਕ ਆ।
ਹਾਂ,
ਆਪਾਂ ਨੇ ਘਰੇ ਉਹ ਵੀ ਇਹਨੇ ਭੇਜ ਤੇ ਕਹਿੰਦਾ ਯਾਰ ਰੱਖ, ਠੀਕ ਹੈ ਨਾ।
ਨਹੀਂ ਨਹੀਂ ਬਾਈ, ਬਹੁਤ ਪਿਆਰ ਫਿਰ ਉਹੀ ਫਿਰ ਹੁਣ ਮੈਟਰ ਨਹੀਂ ਨਾ ਕਰਦੀਆਂ ਚੀਜ਼ਾਂ ਕੋਈ।
ਹਾਂ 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 ਵੀ ਯਾਨੀ ਕਿ ਬਹੁਤ ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ।
ਚਲੋ ਠੀਕ ਹੈ ਬਾਈ, ਓਕੇ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ।
ਸ਼ੁਕਰੀਆ ਬਾਈ ਜੀ, ਆਇਆਂ ਨੂੰ
ਆ ਬਾਈ ਸਾਡਾ ਲਾਂਬਾ ਮੁਕਤਸਰ ਵਾਲਾ, ਠੀਕ ਹੈ ਨਾ ਗੱਲ।
ਜੀ। ਜੀ
ਆ ਦੋ ਵੀਰ ਵੀ ਇਹਦੇ ਨਾਲ ਆਏ ਬਈ, ਤੁਸੀਂ ਵੀ ਆ ਜਾਓ, ਲਵਲੀ
ਆ ਜਾਓ। ਹੂੰ।
ਪਿੰਟੂ ਦੇ।
ਪਿੰਟੂ ਤੇ ਗੁਰਦੇਵ ਬਾਈ।
ਓਕੇ ਜੀ।
ਹਾਂ, ਇਹ ਵੀ ਬਾਈ ਆਪਣੇ ਤੋਂ ਕਬੂਤਰ ਕਾਤਰ ਲੱਗਿਆ, ਬਹੁਤ ਚੰਗੇ ਉੱਡ।
ਬਹੁਤ ਚੰਗੇ ਉੱਡੇ ਬਈ।
ਜੀ।
ਬਾਈ ਨੰਨੂ ਨੇ ਮਿਲਾਇਆ ਜੀ ਆਪਾਂ ਨੂੰ ਬਾਈ ਰੀਤ ਨਾਲ।
ਜੀ।
ਜਦੋਂ ਲੈ ਕੇ ਕਬੂਤਰ ਬਈ ਬਾਹਲੇ ਚੰਗੇ ਉੱਡੇ ਐਕਟਿਵ ਬਈ।
ਓਕੇ ਜੀ।
ਪਹਿਲੀ ਡਾਈ ਦਿਨ ਚ ਪਾਇਆ ਬਈ ਬੱਚਿਆਂ ਨੇ, ਬਾਹਲੇ ਚੰਗੇ ਉੱਡੇ ਬਈ।
ਹੂੰ। ਸ਼ੁਕਰ ਹੈ ਬਾਈ, ਸ਼ੁਕਰ।
ਹਾਂਜੀ ਠੀਕ।
ਠੀਕ ਹੈ ਬਾਈ।
ਓਕੇ ਜੀ।
ਆ ਬਾਈ ਸਾਡਾ ਆਉਣੀ
ਜੀ।
ਮੋਠਾਂ ਵਾਲੀ ਤੋਂ, ਜਿੱਥੇ ਬਾਈ ਇਹਨੇ ਲਵਲੀ ਦੇ ਕਬੂਤਰ ਗਿੱਜੇ ਹੋਏ, ਬਾਈਆਂ ਕੋਲੇ, ਇਹਨਾਂ ਕੋਲੇ ਗਿੱਜੇ ਹੋਏ ਬੱਚੇ।
ਓਕੇ ਜੀ।
ਹਾਂ, ਲਵਲੀ ਦਾ ਘਰ ਵੀ ਬਾਈ ਆਪਣੇ ਕੰਨੀ ਤੇ ਆ ਗਿਆ ਨਾ।
ਜੀ।
ਹਾਂ, ਤੇ ਉਹ ਵੀ ਕੰਨੀ ਤੇ ਆ ਗਿਆ, ਬਹੁਤ ਵਧੀਆ ਚੰਗੇ ਇਨਸਾਨ ਆ ਬਾਈ।
ਉਹ ਵੀ ਕਰਨੀ ਤੇ ਆ ਗਿਆ। ਚਲੋ ਜੀ ਆਇਆਂ ਨੂੰ ਜੀ।
ਆ ਆ ਗਿਆ ਬਾਈ ਮਾਂਟਾ, ਮਾਂਟਾ ਕੁੜੀ ਤੋਂ ਬਾਈ।
ਜੀ। ਜੀ।
ਇਹ ਬਾਈ ਮੇਰੇ ਕਬੂਤਰ ਉਡਾਉਣ ਆਏ ਸੀ 2016 ਦੇ ਵਿੱਚ, 2-3 ਸਾਲ ਵਿਚਾਰੇ ਨੇ ਮੇਰੇ ਕੋਲ ਲਾਏ ਆ।
ਜੀ। ਹੂੰ।
ਉਦੋਂ ਦਾ ਆਪਣਾ ਜੁੜਿਆ, ਕਬੂਤਰ ਵੀ ਲਿਜਾਂਦਾ ਬਈ, ਚਲੋ ਆਪਣੇ ਨਾਲ ਜਿਹੋ ਜਿਹਾ ਕੁਛ ਆਪਾਂ ਜਾਣਦੇ ਆ, ਆਪਣੇ ਹਿਸਾਬ ਨਾਲ ਹੀ ਚੱਲਦਾ ਬਈ।
ਹੂੰ। ਓਕੇ, ਬਹੁਤ ਵਧੀਆ ਗੱਲ ਹੈ ਬਾਈ।
ਠੀਕ ਹੈ। ਆ ਆ ਗਿਆ ਬਈ ਕਰਨਾ ਚੰਦ ਭਾਣ ਤੋਂ ਬਈ, ਇਹ ਆਪਣਾ ਛੋਟਾ ਭਰਾ ਇਹਨਾਂ ਨਾਲ ਪੜਦਾ ਹੀ ਇਹ, ਠੀਕ ਹੈ।
ਜੀ। ਜੀ। ਓਕੇ।
ਆ ਵੀ ਰਾਣਾ, ਆ ਬਈ ਰਾਣਾ ਸਾਡਾ ਭਗਤੂਆਣੇ ਤੋਂ।
ਜੀ।
ਹਾਂ, ਇਹ ਵੀ ਸਾਡੇ ਵਧੀਆ ਬਈ ਪਰਿਵਾਰਕ ਲਿੰਕ ਇਹਨਾਂ ਨੂੰ ਕਬੂਤਰਾਂ ਦਾ ਸ਼ੌਂਕ ਹੈ ਨਹੀਂ ਬਈ ਇਹਨਾਂ ਨੂੰ।
ਅੱਛਾ,
ਹਾਂ, ਊਂ ਸਾਡੇ ਨਾਲ ਜੁੜੇ ਹੋਏ ਬਸ ਨਾ ਜਮਾਂ।
ਸ਼ੌਕ ਹੈ ਨਹੀਂ। ਬਾ ਕਮਾਲ ਬਾਈ, ਬਹੁਤ ਧੰਨਵਾਦ ਜੀ ਤੁਹਾਡਾ। ਆਓ ਜੀ।
ਆ ਬਈ ਸਾਡਾ ਦੀਪਾ ਖਾਲਸਾ ਜੀ, ਜਿਹੜੇ ਰਾਮ ਦੇ ਨਾਲ ਕਬੂਤਰ ਉਡਾਉਂਦੇ ਜੀ ਇਹ।
ਹੂੰ। ਓਕੇ।
ਹਾਂ, ਰਾਮ ਦੀ ਬਈ ਬਹੁਤ ਵੱਡੀ ਦੇਣ ਆਪਾਂ ਨੂੰ ਕਬੂਤਰਾਂ 'ਚ।
ਰਾਮ ਜੀ ਵੈਸੇ। ਹੂੰ।
ਹਾਂ, ਕੋਈ ਆਪਾਂ ਨੂੰ ਜਵਾਬ ਨਹੀਂ ਉਹਦਾ ਕਿਸੇ ਚੀਜ਼ ਨੂੰ, ਕਬੂਤਰ ਨੂੰ, ਕੋਈ ਖੇਡ ਪਾਣੀ 'ਚ ਸਾਰਾ ਕੁਝ ਆਪਣਾ ਉਹਦੇ ਨਾਲ ਸਾਂਝਾ ਹੈਗਾ।
ਓਕੇ। ਠੀਕ ਹੈ। ਹੂੰ।
ਬਹੁਤ ਚੰਗਾ ਇਨਸਾਨ ਆ ਬਾਈ ਇਹ ਵੀ ਬਾਈ, ਬਹੁਤ ਚੰਗਾ ਦੀਪਾ ਇਨਸਾਨ ਆ।
ਸ਼ੁਕਰ ਹੈ ਜੀ, ਸ਼ੁਕਰ ਹੈ ਜੀ, ਸ਼ੁਕਰ ਹੈ।
ਹਾਂ, ਆ ਆ ਗਿਆ ਬਈ ਬਬਲਾ, ਇਹਦਾ ਇੱਕ ਵੱਡਾ ਭਾਈ ਗਿਆ ਵਾ ਕੈਨੇਡਾ 'ਚ ਬਾਈ, ਉਹ ਬਰਾੜ ਹੀ ਕਹਿ ਦਿੰਦੇ ਅਸੀਂ ਉਹਨੂੰ।
ਆਓ ਜੀ। ਹੂੰ। ਜੀ। ਜੀ।
ਹਾਂ, ਇਹ ਆਪਣੇ ਗੋਨਿਆਂ ਨੇ ਨਾਲ ਕੋਠੇ ਆ ਬਾਈ।
ਜੀ।
ਤੇ ਹਾਂ, ਇਹਨਾਂ ਨਾਲ ਆਪਣਾ ਵਧੀਆ ਕਬੂਤਰਾਂ ਦੇਣ ਲੈਣਾ ਬਾਈ, ਇਹ ਚੰਗਾ ਪਰਿਵਾਰ ਆ।
ਓਕੇ ਜੀ, ਸ਼ੁਕਰ ਹੈ ਜੀ, ਸ਼ੁਕਰ।
ਠੀਕ।
ਆਓ ਜੀ।
ਆ ਬਾਈ ਚੱਠੇ ਨਾਲ
ਮੈਂ ਭੇਜਦਾ, ਮੈਂ ਨਾ
ਹੂੰ।
ਜੁੜੇ ਆ ਬਾਈ ਹਰਜੀਤ
ਭੁੱਲ ਗਿਆ, ਕੱਲ ਨੂੰ ਭੇਜਾਂਗਾ ਜਾ ਕੇ ਬਾਹਰ ਆ
ਹੂੰ।
ਪੀਤਾ ਸਿਵੀਆਂ,
ਭੇਜ
ਹੂੰ।
ਇਹ ਬਾਈ ਨਾਲ ਆਇਆਗਾ, ਇਹ ਵੀ ਬਹੁਤ ਚੰਗੇ ਬੰਦੇ ਆ ਬਾਈ।
ਓਕੇ।
ਘਰ ਦਾ।
ਓਕੇ ਜੀ।
ਹਰਜੀਤ ਹੋ ਗਿਆ ਬਾਈ, ਇਹ ਬਾਈ ਪੀਤਾ ਸਿੰਘ ਵਾਲਾ ਹੋ ਗਿਆਗਾ। ਚਲੋ ਉਹਨਾਂ ਦੇ ਡੈਡੀ ਜੀ ਢਿੱਲੇ ਆ ਬਾਈ, ਅੱਜ ਆਏ ਨਹੀਂ ਉਹ।
ਹੂੰ।
ਬਹੁਤ ਵਧੀਆ ਬਾਈ ਆਪਣੇ ਨੇ ਸਤਿਕਾਰ ਕਰਦੇ।
ਓਕੇ ਜੀ, ਜੀ ਆਇਆਂ ਨੂੰ।
ਆ ਬਾਈ ਆ ਗਿਆ ਸਾਡਾ ਯਾਰ ਲੱਖਾ ਤੂੰ ਭੰਨ।
ਆਓ ਜੀ, ਲੱਖਾ ਜੀ। ਹਾਂ। ਹਾਂ।
ਇਹਦੀ ਬਾਈ ਬਹੁਤ ਵੱਡੀ ਦੇਣ ਆ ਯਾਰ।
ਓਕੇ।
ਇਹ 2019 ਚ ਮੇਰੇ ਕੋਲੇ ਆਇਆ ਸੀ ਬਾਈ।
ਜੀ।
ਚਲ ਆਇਆ ਕਿ ਸਾਨੂੰ ਕੋਈ ਬੰਦਾ ਮਿਲਾ ਗਿਆ ਕਿ ਨਹੀਂ, ਬਸ ਉਦੋਂ ਬਾਅਦ ਬਾਈ ਸਾਡੀ ਲਿਹਾਜ਼ ਵੱਧਦੀ ਗਈ, ਵੱਧਦੀ ਗਈ। ਠੀਕ ਹੈ ਨਾ ਗੱਲ?
ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ ਬਾਈ।
ਕੋਈ ਗੇਮ ਪਾਣੀ ਚ ਨਹੀਂ ਬਾਈ ਇਹਨੇ ਆਪਾਂ ਨੂੰ ਤੋਂ ਲੁਕੋਇਆ, ਕੋਈ ਕਬੂਤਰਾਂ ਚ ਲੁਕੋਇਆ।
ਹੂੰ
ਆਪਾਂ ਵੀ ਬਾਈ ਇਹਨੂੰ ਬਹੁਤ ਚੰਗੇ ਕਬੂਤਰ ਦਿੱਤੇ, 10 ਵੀ ਲੱਖ।
ਹੂੰ
ਬਾਈ ਪੂਰੇ ਉੱਡੇ ਆਪਾਂ ਬਾਈ ਇੰਟਰਵਿਊ ਵੀ ਠੋਕ ਕੇ ਗਿਆ ਵੀ ਰੀਤ ਦੇ ਕਬੂਤਰ ਉੱਡੇ ਯਾਰ ਆਪਣੇ ਕੋਲ।
ਹੂੰ। ਨਹੀਂ ਨਹੀਂ ਬਈਆ ਵੀਰੇ, ਨਾਂ ਲੈਣਾ ਵੀ ਚਾਹੀਦਾ ਯਾਰ, ਕਈ ਲੋਕ ਨਾ ਨਹੀਂ ਲੈਂਦੇ, ਇਹ ਚਾਹੀਦਾ ਜੇ ਤੁਹਾਡੇ ਕਿਸੇ ਕੋਲੇ ਉੱਡੇ ਤੇ ਅਗਲਿਆਂ ਨੂੰ ਵੀ ਚਾਹੀਦਾ ਹਨਾ, ਇਹ ਫਰਜ਼ ਬਣਦਾ ਆਪਦਾ।
ਸਹੀ ਹੈ, ਸਹੀ ਬਾਈ।
ਚਲੋ ਜੀ ਆਇਆਂ ਨੂੰ ਵੀਰੇ, ਤੁਹਾਡਾ ਬਹੁਤ ਧੰਨਵਾਦ ਜੀ।
ਠੀਕ ਹੈ ਬਾਈ, ਧੰਨਵਾਦ।
ਆ ਬਾਈ ਰਘਵੀਰ ਬਾਈ ਗੋਲੇ ਵਾਲੇ ਤੋਂ ਗੋਲੂ ਤੇ ਬਾਈ ਇਹ ਰਘਵੀਰ ਦੋਨੇ ਇਕੱਠੇ ਕਬੂਤਰ ਹੋਏ, ਇਹ ਵੀ ਬਹੁਤ ਚੰਗੇ ਬਾਈ ਆਪਣੇ ਨਾਲ ਲਿੰਕ ਆ।
ਹਾਂਜੀ ਜੀ। ਓਕੇ ਓਕੇ ਵੀਰੇ, ਚਲੋ।
ਹਾਂ ਹਾਂ ਠੀਕ। ਇੱਕ ਆ ਹੁਣ ਆ ਰਹਿ ਗਿਆ ਬਾਈ ਯਾਰ, ਇਹਨੂੰ ਇਹ ਗੁੱਸੇ ਹੋ ਜੂ, ਇਹਦੀ ਚੰਗੀ ਤਰ੍ਹਾਂ ਕਰਦੇ।
ਹਾਂਜੀ।
ਇਹ ਬਾਈ ਆਇਆ ਉਹਨੇ ਨੰਨਾ ਚੈਣਾ, ਠੀਕ ਹੈ।
ਹਾਂ
ਇਹਨੂੰ ਆਉਂਦੇ ਨੂੰ ਮੇਰੇ ਕੋਲ 10 ਸਾਲ ਹੋ ਗਏ ਬਾਈ, ਜਮਾਂ ਜਵਾਕ ਜਿਹਾ ਸੀਗਾ।
ਹਾਂ ਹਾਂ
ਇਹ ਆਪਣੇ ਕੋਲ ਹੀ ਹੋਇਆ ਹੈ ਜਿਹੜਾ ਕੁਛ ਬਣਿਆ ਇਹ, ਠੀਕ ਹੈ ਨਾ।
ਹਾਂ ਹਾਂ।
ਤੇ ਐ ਮੰਨ ਕੇ ਚੱਲ ਬਾਈ ਵੀ ਆਪਾਂ ਨੂੰ ਸਰਦਾ ਨਹੀਂ ਇਹਦੇ ਬਿਨਾਂ, ਵੀ ਕਬੂਤਰਾਂ ਕਾਤਰਾਂ 'ਚ ਬਾਈ ਖੁੱਡਿਆਂ ਦੀ ਦੇਖਭਾਲ, ਕੋਈ ਬਾਜੀ ਛੱਡਣਾ ਇਹਨੇ ਲਿਜਾ ਕੇ ਛੱਡਣਾ ਬਾਈ, ਕੋਈ ਗਵਾਚ ਗਿਆ ਇਹਨੇ ਭਾਲ ਕੇ ਲਿਆਉਣਾ ਗਾ, ਸਾਰੀ ਜ਼ਿੰਮੇਵਾਰੀ ਬਾਈ ਇਹਦੀ ਆ।
ਓਕੇ। ਹੂੰ ਹੂੰ ਹੂੰ। ਓਕੇ।
ਹਾਂ, ਜੇ ਕਿਸੇ ਨੂੰ ਦੇਣਾ ਮੈਨੂੰ ਨਹੀਂ ਪੁੱਛਦਾ, ਉਹ ਇਹਨੂੰ ਪੁੱਛੂ ਬਾਈ ਵੀ ਮੈਨੂੰ ਦਵਾ ਦਵਾ।
ਬਹੁਤ ਮਿਹਨਤ ਹੈ ਜੀ, ਬਹੁਤ ਮਿਹਨਤ ਹੈ ਜੀ।
ਹਾਂ, ਤੇ ਆਪਣੇ ਜਵਾਕਾਂ ਨੂੰ ਆ ਬਈ, ਜਵਾਕ ਹੀ ਆਪਣਾ ਇੱਕ ਮੇਰੇ ਬੇਟਾ ਗਾ, ਇੱਕ ਬੇਟੀ ਆ, ਇਹ ਵੀ ਬੇਟਾ ਹੀ ਆਪਣਾ ਤੀਜਾ ਜੀ, ਠੀਕ ਹੈ ਨਾ।
ਜੀ
ਠੀਕ।
ਜੀ, ਚਲੋ ਬਹੁਤ ਧੰਨਵਾਦ ਜੀ ਬਾਈ ਤੁਹਾਡਾ। ਅੱਛਾ, ਇਹ ਮੁੰਡਾ ਜੀ ਨੂੰ ਵੇਟ ਕਰਦੇ, ਠੀਕ ਆ, ਚਲੋ ਬਹੁਤ ਧੰਨਵਾਦ।
ਹਾਂ ਹਾਂ,
ਪਹਿਲਾਂ ਤਾਂ ਬਾਈ ਤੂੰ ਪਹੁੰਚਿਆ ਟਾਈਮ ਤੇ। ਹਾਂਜੀ ਦੱਸੋ ਜੀ।
ਇਹ ਬਾਈ ਕੁਲਦੀਪ ਆਪਣੇ ਸੁਖਪਾਲ ਜੀ ਸੁੱਖਾ ਜੀ ਤੁਹਾਨੂੰ ਮਿਲਾਏ ਜਿਹੜੇ ਪਹਿਲਾਂ ਭਗਤੂਣੇ ਤੋਂ, ਤੇ ਉਹਨਾਂ ਦਾ ਬੇਟਾ ਇੱਕ ਆਕਾਸ਼ ਆ, ਇਹ ਉਦੋਂ ਵੱਡਾ ਬੇਟਾ ਜੀ ਉਹਨਾਂ ਦਾ ਰੁਸਤਮ ਜੀ।
ਜੀ ਜੀ ਜੀ। ਇਹ ਵੀ ਫੌਜ ਚ ਆ ਮੁੰਡਾ?
ਹਾਂਜੀ, ਇਹ ਵੀ ਫੌਜ ਚ ਆ, ਦੋਨੇ ਬੇਟੇ ਆਰਮੀ ਚ ਆ ਜੀ ਇਹ।
ਜੀ
ਤੇ ਬਹੁਤ ਵੱਡੀ ਬਾਈ ਇਹਦੀ ਦੇਣ ਆ, ਯਾਨੀ ਕਿ ਬਹੁਤ ਪ੍ਰੈਕਟਿਸ ਕਰਦਾ ਇਹ।
ਜੀ।
ਤੇ ਆਕਾਸ਼ ਰੁਸਤਮ ਤੂੰ
ਹਾਂਜੀ ਵੀ ਮੈਂ ਬੋਡੀ ਬਿਲਡਿੰਗ ਕਰਦਾ ਗਾ ਆਰਮੀ ਦੇ ਵਿੱਚ ਤੇ ਮੈਂ 3 ਟਾਈਮ ਮਿਸਟਰ ਪੰਜਾਬ ਆ ਤੇ ਮਿਸਟਰ ਨਾਰਥ ਇੰਡੀਆ।
ਓਕੇ। ਓ ਗੁੱਡ ਯਾਰ।
ਤੇ ਕਬੂਤਰਾਂ ਦਾ ਮੈਨੂੰ ਸ਼ੌਂਕ ਨਹੀਂ ਹੈਗਾ ਬਿਲਕੁਲ ਵੀ,
ਨਹੀਂ ਹੈ ਨਹੀਂ ਸ਼ੌਂਕ ਬਾਈ,
ਅੱਛਾ
ਪਰ ਬਾਈ ਨਾਲ ਸਾਡਾ ਪਰਿਵਾਰਿਕ ਰਿਲੇਸ਼ਨ ਆ, ਥੋੜਾ ਪਿਆਰ ਹੀ ਇੰਨਾ ਗਾ ਹਨਾ, ਇਸੇ ਕਰਕੇ ਮੈਂ ਜੁੜਿਆ ਹੋਇਆ ਹੈਗਾ।
ਜੀ। ਚਲੋ ਬਹੁਤ ਵਧੀਆ ਗੱਲ ਆ ਵੀਰ, ਬਹੁਤ ਤੁਹਾਡਾ ਧੰਨਵਾਦ, ਤੁਸੀਂ ਟਾਈਮ ਤੇ ਆਏ ਹੋ,
ਬਹੁਤ ਬਹੁਤ ਧੰਨਵਾਦ ਬਾਈ ਨੇ ਬੁਲਾਇਆ ਅੱਜ ਸਾਨੂੰ।
ਨਹੀਂ ਨਹੀਂ ਕੋਈ ਗੱਲ।
ਬਹੁਤ ਸ਼ੁਕਰੀਆ ਜੀ, thank you. ਹਾਂਜੀ ਬਾਈ ਜੀ, ਹੁਣ ਤੁਹਾਨੂੰ ਦਿਖਾਉਂਦੇ ਵੀਰੇ ਕਬੂਤਰ ਅਸੀਂ, ਤੇ ਬਣੇ ਰਹੋ ਵੀਡੀਓ ਦੇ ਨਾਲ ਮੇਰਾ ਭਰਾ।
ਇਹ ਤਾਂ ਸੀ
ਹਾਂਜੀ ਉਸਤਾਦ ਜੀ, ਇਹ ਦੱਸੋ ਜੀ ਕਿਹੜਾ
ਕੁਲਦੀਪ ਆਪਣਾ ਸੂਰੇ ਵਾਲੇ ਬਾਈ ਇੱਥੇ।
ਇਹ ਸ਼ਾਮਾ?
ਹਾਂਜੀ ਹਾਂਜੀ, ਸ਼ਾਮ ਖੱਟੀਆਂ ਅੱਖਾਂ ਦਾ ਬਾਈ ਜੀ ਇਹ।
ਓਕੇ, ਸਹੀ ਆ।
ਹਾਂਜੀ, ਗਾਂ ਇਹਦੀ ਲਾਤ ਵੀ ਆਪਣੇ ਕੋਲ ਬਹੁਤ ਹੁੰਦੀ।
ਓਕੇ, ਮਾਈਕ ਫੜ ਬਾਈ, ਮਾਈਕ ਫੜ ਲਾ ਬਾਈ ਤੋਂ ਫਿਰ ਆਵਾਜ਼ ਘੱਟ ਆਉਂਦੀ ਹੈ।
ਥੋੜਾ ਜਿਹਾ ਫੜ।
ਹਾਂਜੀ ਹੁਣ ਦੱਸੋ।
ਇਹ ਬਾਈ ਸੂਰੇ ਵਾਲੇ ਕਬੂਤਰ ਆਪਣਾ ਬਾਈ ਜਿੱਤਿਆ ਸੀਗਾ 2019 ਚ, ਨਹੀਂ ਨਹੀਂ 19 ਚ, 22 ਚ।
ਹੂੰ। ਓਕੇ।
ਇਹ ਦੋ ਕਬੂਤਰ ਛੱਡੇ ਬਾਈ ਆਪਾਂ, ਨਹੀਂ 21, ਸੌਰੀ 21 ਦੇ ਵਿੱਚ ਇੱਕ ਕਬੂਤਰ ਛੱਡਿਆ ਜੀ ਆਪਾਂ ਹੋਰ ਬਾਈ ਇਹਦੇ ਨਾਲ।
ਹੂੰ ਹੂੰ।
ਦੋਨੇ ਕਬੂਤਰਾਂ ਨੇ ਆਪਣਾ 7 ਦਾ ਟਾਈਮ ਕੀਤਾ ਬਾਈ।
ਓਕੇ।
ਇਹਨੇ ਵੀ 7 ਦਾ ਟਾਈਮ ਕੀਤਾਗਾ, ਉਹਨੇ ਵੀ ਬਾਈ 7 ਦਾ ਟਾਈਮ ਕੀਤਾ।
ਹੂੰ ਹੂੰ।
ਹਾਂ, ਜਿਹੜੇ ਬਾਈ ਨੇ ਆਪਾਂ ਨੂੰ ਰਾਜਨ ਵਾਲੇ ਕਬੂਤਰ ਦਿੱਤੇ ਬਾਈ, ਇਹ ਉਹਨਾਂ ਕਬੂਤਰਾਂ ਚੋਂ।
ਓਕੇ। ਹੂੰ। ਠੀਕ ਹੋ ਗਿਆ ਬਾਈ, ਚਲੋ
ਓਕੇ।
ਓਕੇ ਜੀ, ਅਗਲਾ ਲੈ।
ਆ 17 ਦਿਨਾਂ ਵਾਲੇ ਦੀ ਹੈ ਨਾ ਬਾਈ।
ਹਾਂਜੀ ਹਾਂਜੀ, ਆਹ ਬਈ ਦਿਖਾਉਣਾ ਤੁਹਾਨੂੰ ਮੈਂ। ਇਹ ਇੱਕ 17 ਦਿਨਾਂ ਵਾਲਾ ਕਬੂਤਰ ਬਈ ਸਾਡੇ ਕੋਲੇ ਮਸ਼ਹੂਰ ਹੋਇਆ ਹੈਗਾ।
ਹੂੰ।
ਉਹ 17 ਦਿਨਾਂ ਵਾਲਾ ਕਬੂਤਰ ਐ ਮਸ਼ਹੂਰ ਹੋਇਆ ਬਈ, ਜਾਣੀ ਕਿ 2013-14 ਦੀ ਗੱਲ ਆ ਬਈ ਉਹ, ਵੀ ਮੈਂ ਇੱਥੇ ਘਰੇ ਕਬੂਤਰ ਉਡਾਉਂਦਾ ਹੁੰਦਾ ਸੀ ਬਈ ਉਦੋਂ, ਤੇ ਉਹਨੇ ਜਾਣੀ ਕਿ ਕੱਢਣ ਤੋਂ ਜਦੋਂ ਤਪ ਗਿਆ ਕਬੂਤਰ ਉਹ, ਵੀ ਜਾਣੀ ਕਿ ਤੀਜੇ ਦਿਨ ਵੀ ਜੇ ਉਹ ਜਿਹਾ ਦਿਨ ਹੁੰਦਾ ਬਈ ਉਹ ਉਨਾ ਹੀ ਉੱਡਦਾ ਬਾਈ।
ਹੂੰ। ਹੂੰ। ਹੂੰ।
ਜੇ ਤਾਂ ਜ਼ਿਆਦਾ ਗਰਮੀ ਹੁੰਦੀ ਤਾਂ 4 3.5 4 3.5, ਜੇ ਮਤਲਬ ਕਿ ਟੈਂਪਰੇਚਰ ਹੁੰਦਾ 40 ਚੂਲੀ ਦਾ, ਫੇਰ ਬਈ 7 ਨੂੰ ਜਾਂਦਾ ਇਹ।
ਅੱਛਾ। ਹਾਂ। ਓਕੇ। ਹਾਂ। ਹਾਂ। ਬੱਲੇ।
ਇਹ ਉਹਦੀ ਧੀ ਆ ਬਈ, ਇਹ ਬਾਜੀ ਜਿੱਤੀ ਸਾਡੀ ਭੁੱਲਰੀ ਬਈ 2000, ਹਾਂ 2019 ਦੇ ਵਿੱਚ ਜਿੱਦੇ ਅਸੀਂ ਮੰਨੀ ਆ ਬਈ, ਵੰਡੀ ਆ ਬਾਜੀ ਟਵਾਣੇ ਲਾਲ ਬਾਈ ਵਾਲਾ ਤੇ ਆਪਣਾ ਕੀਪਾ ਮਲੋਟ ਸੀ, ਤੇ ਇੱਕ ਕਬੂਤਰ ਸੀ ਸ਼ਾਇਦ ਮੱਲਣ ਵਾਲਿਆਂ ਦਾ, ਲੱਖਾ ਮੱਲਣ ਦਾ ਜੀ, ਲੱਖਾ ਮੱਲਣ ਦਾ ਸੀ ਨਾ ਕਾਲੇ।
ਹਾਂ, ਭੁੱਲ ਰਹੀ ਭੁੱਲਰ। ਹਾਂ। ਹੂੰ। ਹੂੰ। ਹੂੰ।
ਹਾਂ, ਤੇ ਚੌਥੀ ਸਾਡੀ ਸੀ ਇਹ।
ਅੱਛਾ। ਓਕੇ।
ਹਾਂਜੀ ਹਾਂਜੀ,
ਸਹੀ ਹੈ ਵੀਰੇ। ਚਲੋ।
ਇਹ ਬਾਈ ਵਾਲੇ ਭੇਡਾਂ ਵਾਲੇ ਕਬੂਤਰ ਬਾਜੀ ਬਾਈ।
ਅੱਛਾ, ਉਹਨਾਂ ਚੋਂ ਆਏ।
ਹਾਂਜੀ ਹਾਂ।
ਓਕੇ ਬਾਈ, ਮਾੜੇ ਪੈਰ ਦਿਖਾ ਦਿਓ। ਠੀਕ ਹੈ ਜੀ, ਓਕੇ। ਲਿਆਓ ਜੀ ਅੱਗੋਂ।
ਅਗੜਾ
ਆਓ ਜੀ।
ਆ ਗਏ ਬਈ ਚਿੱਟੀਆਂ ਵਾਲੇ ਕਬੂਤਰ ਸਾਡੇ, ਜਿਹੜੇ ਵੀ ਰਾਜਨ ਵਾਲੇ ਕਬੂਤਰ ਚਿੱਟੀਆਂ ਵਾਲੇ, ਇਹ ਉਹਨਾਂ ਕਬੂਤਰਾਂ ਚੋਂ ਆ ਗਏ ਇਹ।
ਹਾਂਜੀ। ਹੂੰ। ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਹਾਂਜੀ, ਇਹ ਬਈ ਚਿੱਟੀਆਂ ਦੀ ਬਲੱਡ ਲਾਈਨ ਅੱਡ ਬਣ ਗਈ ਜੀ।
ਇਹ ਵਿੱਚ ਚਿੱਟੀਆਂ ਵੀ ਕੱਢ ਜਾਂਦੇ ਸੀ? ਹੂੰ।
ਤੇ ਹਾਂਜੀ ਹਾਂਜੀ ਹਾਂਜੀ, ਬਾਈ ਨੇ ਜਿਹੜਾ ਮੁੱਲ ਲਿਆ ਸੀ ਉਹ ਬਲੱਡ ਲਾਈਨ ਹੀ ਆ ਗਈ।
ਇਹ ਤਾਂ 12,000 ਵਾਲੇ ਆ।
ਅੱਛਾ, ਮੁੱਲ ਵਾਲਾ ਚੋਂ।
ਹਾਂਜੀ ਹਾਂਜੀ,
ਠੀਕ ਹੋ ਗਿਆ ਬਾਈ। ਇਹ ਚੜੇ ਤਾਂ ਨਹੀਂ ਕਿਤੇ?
ਨਹੀਂ ਇਹ ਸ਼ਾਇਦ ਬਾਈ ਜੀ ਮੇਰਾ ਖਿਆਲ ਅਣਗਿੱਝ ਰੱਖਿਆ ਜੀ ਪੱਠਾ।
ਠੀਕ ਹੈ।
ਹਾਂਜੀ ਹਾਂਜੀ, ਇਹਦੀ ਗਾਹਾਂ ਜਿਹੜੀ ਧੀ ਉੱਡੀ ਆ ਜੀ,
ਓਕੇ। ਪੈਰ ਦਿਖਾ ਦਿਓ।
ਉਹ ਮੇਰਾ ਖਿਆਲ ਸਾਡੀ ਫਰਿੱਜ ਜਿੱਤੀ ਹੈ ਜੀ ਆਪਣਾ ਵਾੜੇ ਦਰਾਕੇ 2023 ਦੇ ਵਿੱਚ ਜੀ।
ਓਕੇ।
ਹਾਂਜੀ ਹਾਂਜੀ, ਜਿੱਦੇ ਅਸੀਂ ਬਾਜੀ ਵੰਡ ਲਈ ਸੀ ਪੰਜਾਂ ਛੀਆਂ ਨੇ, ਪਰ ਆਪਣੀ ਪਹਿਲਾ ਨੰਬਰ ਬਣਾਈ ਉਹਦੀ ਧੀ ਸੀ ਚਿੱਟੀਆਂ ਅੱਖਾਂ ਦੀ।
ਹੂੰ। ਓਕੇ, ਵਾੜੇ ਦੇ ਰੱਖੇ ਵਾਲੀ।
ਹਾਂਜੀ,
ਸਹੀ ਹੈ ਬਾਈ, ਚਲੋ।
ਇਹ ਜਿਹੜਾ ਆ ਵੀ ਬਈ ਸ਼ਾਹ ਅੱਖੀ ਭੇਡਾਂ ਵਾਲਿਆਂ ਚੋਂ।
ਜੀ। ਸ਼ਾਖੀ ਮਾੜਾ ਟੇਲੇ ਏਦਾਂ ਜਿਹਾ ਕਰਦਾ ਕਰੋ ਉਹਨੂੰ ਤੇ ਜਾਂਦਾ ਦੂਜਾ।
ਬਸ ਉਹਨਾਂ ਨੂੰ ਦਿਖਾਓ। ਅੱਛਾ ਅੱਛਾ।
ਓਕੇ ਜੀ, ਅੱਖਾਂ ਦਿਖਾ ਦਿਓ ਜੀ।
ਉਹ ਮੇਰੇ ਅੱਛੀ ਮਿਲੇ ਸੀ। ਹੋ ਗਏ 5-6 ਸਾਲ ਹੋ ਗਏ।
ਓਕੇ ਜੀ।
ਆਹੋ ਆ ਗਈ।
ਇਹ ਭੈਣ ਆ ਗਈ ਉਹਨਾਂ ਦੀ, ਜਿਹੜੇ ਆਪਣੇ ਉੱਡੇ ਖੋਖਰ ਵਾਲੀ ਦੀ ਭੈਣ।
ਇਹ ਕਿੱਥੇ ਸੀ?
ਇਹ ਆ ਜੀ, ਇਹ ਆਪਣੀ ਜਿਹੜੀ ਉੱਡੀ ਆਈ ਕਬੂਤਰੀ ਖੋਖਰ 2024 ਦੇ ਵਿੱਚ ਆਪਣੀ ਨੈਬ ਹਰਾਜਕ ਵਾਲੀ ਬਾਈ, ਜਿਹੜੀ ਮੈਂ ਤੁਹਾਨੂੰ ਦੱਸਿਆ ਮੂਸ਼ੀ ਮੂਲਿਆਂ ਵਾਲੀ ਤੇ ਭੁੱਟੋ ਲੰਬ ਵਾਲੀ, ਤੇ ਇੱਕ ਆਪਣਾ ਬਾਈ ਇਹਨਾਂ ਦਾ ਸੀਗਾ ਜਗਨੰਦਨ ਕਾ ਕਬੂਤਰੀ, ਤੇ ਇੱਕ ਸੀਗਾ ਗੱਖੂ ਮਾਹੂਣ ਦਾ ਜੀ, ਇੱਕ ਆਪਣਾ ਛੇਆਂ ਦੀ ਸਾਡੀ ਬਾਜੀ ਕੱਚੇ 5000 ਮੁੱਢ ਵਾਲੀ ਸੀ, ਉਹਦੀ ਭੈਣ ਆ ਜੀ।
ਹੂੰ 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 ਹੂੰ।
ਇਹ ਬਾਈ ਚੱਠਾ ਹੀ ਲੈ ਗਏ ਸੀ, ਅੱਜ ਹੀ ਸਾਨੂੰ ਵਾਪਸ ਕਰਕੇ ਗਏ ਆ ਇਹ।
ਅੱਛਾ। ਹੂੰ।
ਹਾਂ, ਅੱਜ ਕੋ ਆਉਣ ਕਰਕੇ ਫਿਰ ਨਾਲ ਲਿਆਏ ਜੀ ਇਹ।
ਅੱਛਾ, ਅੱਜ ਲੈ ਕੇ ਆਇਆ? ਹੂੰ।
ਹਾਂਜੀ ਹਾਂਜੀ, ਇਹ ਉਹਦੀ ਸਕੀ ਭੈਣ ਆ ਜੀ।
ਓਕੇ, ਸਹੀ ਹੈ ਵੀਰੇ। ਪੱਲੇ ਦਿਖਾ ਉਸ ਪਰ।
ਘਰੇ ਬਹੁਤ ਜ਼ਰੂਰੀ
ਚਲੋ ਪੈਰ ਦਿਖਾ ਦਿਓ।
ਇਹ ਮੌਜ ਥੋੜੀ ਜਿਹੀ ਨਾ ਬਾਈ ਜੀ ਇਹਨਾਂ ਦੇ ਵਿੱਚ ਪਿੱਛੇ ਪੁੱਛੇ ਦੇ ਕਰਕੇ ਕੱਢ ਜਾਂਦੇ ਇਹ।
ਹੂੰ।
ਹਾਂ,
ਸੂਤਲੀ ਜੀ ਕੱਢਦੇ ਬਾਲੀ ਨਹੀਂ ਹੈਗੇ ਨਾ।
ਹੂੰ ਹੂੰ। ਆ ਬਈ ਜਿਹੜੀ ਸਾਡੀ ਕਬੂਤਰੀ ਜੁੱਡੀ ਆ ਭੰਗਿਆਂ ਨੇ ਐਤਕਾਰ 2025 ਚ 5000 ਵਾਲੀ ਬਾਜੀ, ਵੱਡੀ ਬਾਜੀ ਬਾਈ ਜੀ, ਇਹ ਉਹਦੀ ਮਾਂ ਜੀ ਕਬੂਤਰੀ ਦੀ।
ਹੂੰ। ਹੂੰ। ਓਕੇ, ਸਹੀ ਹੈ ਜੀ। ਖੱਟੀਆਂ ਅੱਖਾਂ।
ਖੋਲਾਂ ਪੱਲੇ
ਖੋਲ ਦੋ, ਖੋਲ ਦੋ, ਸਾਰੇ ਹੀ ਦਿਖਾ ਦੋ ਖੋਲ ਕੇ ਤਾਂ ਬੜਾ ਲੈਤੇ ਜੀ। ਓਕੇ ਜੀ, ਚਲੋ ਓਕੇ ਜੀ। ਲਿਆਓ ਜੀ ਉਸਤਾਦ ਜੀ।
ਆ ਉਹ ਆ ਗਈ, ਇਹ ਤਾਂ ਭੰਗਿਆਂ ਨੇ ਉਹਦੀ ਭੈਣ ਆ। ਆ ਬਾਈ ਜੀ ਉਹਦੀ ਭੈਣ ਆ ਸਕੀ, ਇਹ ਘਰੇ ਬਾਲੀ ਉੜਦੀ ਸੀ ਬਾਈ।
ਹੂੰ। ਜਿਹੜੀ ਪਹਿਲਾਂ ਦਿਖਾਈ ਹੈ?
ਹਾਂਜੀ ਹਾਂਜੀ, ਉਹ ਉਹਦੀ ਮਾਂ ਸੀ ਭੰਗਿਆਂ ਨੇ ਦੀ। ਆ ਇਹ ਉਹਦੀ ਭੈਣ ਹੈ, ਘਰੇ ਬਾਲੀ ਉੜਦੀ ਸੀਗੀ।
ਅੱਛਾ, ਇਹ ਉਹਦੀ ਭੈਣ ਆ। ਓਕੇ, ਸਹੀ ਹੈ ਬਾਈ।
ਹਾਂਜੀ ਹਾਂਜੀ,
ਇਹ
ਚਲੋ ਦੂਜਾ ਪੱਲਾ ਵੀ ਦਿਖਾ,
ਬਾਈ। ਆ ਪੁੱਤਰ ਬੱਬਰ ਕੰਦੀ ਵਾਲਾ ਬਰੜਾ
ਪੈਰ ਦਿਖਾ ਦਿਓ ਜੀ।
ਨਾ ਬੇਟਾ, ਅੱਖਾਂ ਹੀ ਲੱਗਦੀਆਂ।
ਬਹੁਤ। ਇਹ ਬਾਈ ਇੰਨਾ ਉੱਡਿਆ, 3 ਵਜੇ 3 ਵਜੇ 15 ਮਿੰਟ ਕੰਧ ਤੋਂ ਖੂਨ ਨਿਕਲਦਾ।
ਓਕੇ ਜੀ। ਅਗਲਾ। ਹੂੰ।
ਬਾਈ ਜਿੱਤ ਗਏ ਉਹ ਕਬੂਤਰ ਬਾਈ।
ਸ਼ਾਮਾ ਹੀ ਹੈ?
ਹਾਂਜੀ ਹਾਂਜੀ, ਸਾਵਾਂ 2019 ਦੇ ਵਿੱਚ।
ਓਕੇ। ਬਰੜਾ ਹੈ?
ਹਾਂਜੀ ਹਾਂਜੀ,
ਓਕੇ, ਸਹੀ ਹੈ ਜੀ।
ਇਹਦੇ ਵਿੱਚ ਨਾ ਬਈ ਥੋੜਾ ਜਿਹਾ ਮਤਲਬ ਕਿ ਖੂਨ ਯਾਨੀ ਕਿ ਅਸੀਂ ਪੱਲੇ ਵਾਲਿਆਂ ਦਾ ਵੀ ਪਾਇਆ ਸੀਗਾ ਭੇਡਾਂ ਵਾਲਿਆਂ ਚ।
ਅੱਛਾ, ਓਕੇ।
ਉਹ ਕਬੂਤਰ ਬਈ ਸਾਡੇ ਕੋਲੇ ਆਏ ਸੀਗੇ, ਇੱਕ ਤੁੰਗ ਵਾਲੀ ਤੋਂ ਮੁੰਡਾ ਜੀ ਆਪਣਾ ਮਨਜੀਤੀ, ਤੇ ਦੂਜੇ ਦਾ ਮੁੰਡਾ ਗੋਪੀ।
ਹਾਂ। ਓਕੇ।
ਉਹਨਾਂ ਨੇ ਇੱਕ ਕਬੂਤਰ ਦਿੱਤਾ ਜੀ ਮੈਨੂੰ, ਸ਼ਾਹ ਅੱਖਾਂ ਬਗੜਾ ਜੀ, ਵੀ ਉਹ ਯਾਨੀ ਕਿ ਕਹਿੰਦੇ ਸੀ ਪੀਰਕੋਟ ਵਾਲੇ ਕਬੂਤਰਾਂ ਚੋਂ ਆਏ।
ਹੂੰ ਹੂੰ। ਓਕੇ,
ਹਾਂਜੀ, ਉਹ ਬੱਚੇ ਕਢਾ ਕੇ ਆਪਾਂ ਦੋ ਤਿੰਨ ਉਹਨਾਂ ਦੇ ਮੋੜਤਾ ਸੀਗਾ ਜੀ।
ਸਹੀ ਹੈ।
ਉਹ ਕਬੂਤਰ ਦੀ ਬਾਈ ਸਾਡੇ ਕੋਲ ਲਾਦ ਯਾਨੀ ਕਿ ਵਿੱਚ ਜਿਹੜੇ ਕਬੂਤਰ ਨੇ ਪਾਏ ਅਸੀਂ ਪਹਿਲਾਂ, ਉਹ ਵਧੀਆ ਉੱਡੇ ਸਾਡੇ ਕੋਲੇ।
ਹੂੰ ਹੂੰ।
ਗੋਪੀ ਦੇ ਉਹ ਚੰਗੇ।
ਓਕੇ ਜੀ, ਸਹੀ ਹੈ।
ਹਾਂਜੀ ਹਾਂ, ਬਹੁਤ ਵਧੀਆ ਬੰਦਾ ਜੀ ਆਪਣਾ, ਵਧੀਆ ਵਾਹ ਉਹਨਾਂ ਨਾਲ, ਗੋਪੀ ਤੇ ਮਨਜੀਤੀ ਦੋਨੇ ਭਰਾ ਜੀ ਉਹ, ਉਹਨਾਂ ਨੇ ਦਿੱਤਾ ਜੀ ਕਬੂਤਰ ਮੈਨੂੰ।
ਹੂੰ। ਬਸ ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਆਹ ਵੱਡਾ ਕਬੂਤਰ ਬਈ ਖੱਟੀਆਂ।
ਹੂੰ। ਅੱਛਾ, ਕਿੰਨੀ ਕੁ ਉਮਰ ਦਾ ਬਾਈ ਹੈ?
ਇਹ ਬਈ ਹੋਊਗਾ 8 ਸਾਲ ਦਾ ਹੋਊ, 8-10 ਸਾਲ ਦਾ।
ਓਕੇ।
ਇਹਦਾ ਭਰਾ ਬਈ ਇੱਕ ਲੱਖਾ ਤੂੰਬੜ ਭਾਨਾ ਲੈ ਗਿਆ ਸੀਗਾ, ਉਹਦੇ ਕੋਲੇ ਵੀ ਬਈ ਬਹੁਤ ਲਾਦ ਇਹਦੀ ਉੱਡੀ।
ਹੂੰ। ਹਾਂ।
ਨਹੀਂ, ਇਹਦਾ ਭਰਾ ਨਹੀਂ, ਇਹ ਨਹੀਂ ਗਿਆ।
ਅੱਛਾ ਜੀ, ਸਹੀ ਹੈ ਜੀ। ਓਕੇ ਜੀ, ਹਾਂਜੀ।
ਇਹ ਬਈ ਚਿੱਟੀਆਂ ਅੱਖਾਂ ਦੀ ਸਾਡੀ 2022 ਦੇ ਵਿੱਚ ਸ਼ਾਇਦ ਵਾੜੇ ਦੇ ਰੱਖ ਕੇ ਬਾਜੀ ਜਿੱਤੇ ਸੀ ਅਸੀਂ।
ਹੂੰ।
ਤੇ ਰਾਤ ਨੂੰ ਬੈਠੀ ਨਹੀਂ ਸੀ, ਥੋੜਾ ਦਿਨ ਤਾਂ ਅਸੀਂ ਮਿੱਠਾ ਕਬੂਤਰ ਕਰ ਗਏ ਸੀਗੇ 8-7 ਕ ਟਾਈਮ।
ਹੂੰ।
ਦੂਜੇ ਦਿਨ ਬਈ ਉੱਠ ਖੜੀ ਸੀ ਤੇ 1:30 ਵਜੇ ਬਈ ਢਾਂਗੀ ਚੜੀ ਇਹ।
ਓਕੇ, ਦੂਜੇ ਦਿਨ।
ਹਾਂਜੀ, ਇਹ ਚਿੱਟੀਆਂ ਵਾਲਿਆਂ ਚੋਂ ਬਈ।
ਓਕੇ, ਸਹੀ ਹੈ ਬਾਈ। ਓਕੇ ਜੀ, ਪੈਰ ਦਿਖਾ ਦੋ ਮਾੜੇ। ਓਕੇ
ਇਹ ਬਈ ਜਿਹੜੀ ਵਾੜੇ ਦਰੱਕੇ ਤੁਹਾਨੂੰ ਪਹਿਲਾਂ ਦਿਖਾਈ ਅਸੀਂ 2000 ਕਬੂਤਰੀ ਚਿੱਟੀਆਂ ਦੀ, ਇਹ ਉਹਦਾ ਪਿਓ ਆ ਬਈ ਚਿੱਟੀਆਂ ਅੱਖਾਂ।
ਜੀ। ਓਕੇ, ਜਿਹੜਾ ਵੱਡਾ ਕਹਿੰਦੇ ਸੀ ਤੁਸੀਂ ਉਹ ਫੜ ਕੇ ਲਿਆਂਦਾ ਹਨਾ?
ਹਾਂ,
ਹਾਂਜੀ ਹਾਂਜੀ, ਨਹੀਂ ਇਹ ਨਹੀਂ ਵੱਡਾ, ਤੁਹਾਨੂੰ ਮੈਂ ਅਲੱਗ ਦਿਖਾਉਣਾ ਬਾਈ, ਇਹ ਹੋਰ ਆ।
ਅੱਛਾ ਅੱਛਾ,
ਇਹ ਚਿੱਟੀਆਂ ਵਾਲੇ ਆ ਗਏ ਬਈ ਇਹ।
ਓਕੇ ਬਾਈ, ਠੀਕ ਹੈ ਜੀ।
ਇਹਦਾ ਮੈਂ ਖੇਡ ਦੇ
ਪੈਰ ਦਿਖਾਇਓ ਜੀ। ਓਕੇ ਜੀ।
ਇਹ ਉਹ ਜਾਣੀ ਕਿ ਜੰਡਾਂ ਵਾਲੇ ਕਬੂਤਰ ਵਿੱਚ ਸਾਰੇ ਰਲ ਰੁਲ ਗਏ, ਪਰ ਆਹ ਇੱਕ ਉਹਨਾਂ ਨੇ ਅਲੱਗ ਕੱਢਿਆ ਸੀ ਬਾਈ।
ਹੂੰ।
ਇਹ ਕਬੂਤਰ ਹੋ ਗਿਆ ਜਾਣੀ ਕਿ 2011 ਗੁਰਾਂ ਚ ਖਣੀ 12 ਚ ਬਾਜ਼ੀਆਂ ਜਿੱਤਿਆ ਹੈ ਜੇ ਇਹ।
ਓਕੇ।
ਇਹ ਕਬੂਤਰ ਨੇ ਬਈ ਆਪਾਂ ਨੂੰ ਪਹਿਲਾ ਕੱਪ ਡੇਲੇ ਵਾਲੇ ਤੋਂ ਜਿਤਾਇਆ ਸੀ।
Okay, good.
ਇਹ ਕਬੂਤਰ ਇਹ ਇਕੱਲਾ ਹੀ ਉਹਨਾਂ ਨੇ ਬਈ ਇਹ ਜਿਹਾ ਕੱਢਿਆ ਸੀ। ਗਾਂ ਨੇ ਦੋ ਤਿੰਨ ਪੱਠੇ ਵੀ ਆਪਦੇ ਇਹੋ ਜਿਹੇ ਕੱਢੇ।
ਹਾਂ,
ਇਹ ਆਪਾਂ ਤਿੰਨ ਬਾਜ਼ੀਆਂ ਛੱਡਿਆ ਬਈ ਕਬੂਤਰ।
ਇਹ ਕਿੰਨੀ ਕੁ ਉਮਰ ਦਾ
ਇਹ ਹੈਗਾ ਬਈ ਇਹ ਕਬੂਤਰ, ਇਹ 15 ਸਾਲ ਦਾ ਹੈਗਾ ਕਬੂਤਰ।
ਲੱਗ? ਅੱਛਾ, ਕਾਫੀ ਉਮਰ ਹੋ ਗਈ।
ਹਾਂਜੀ, ਇਹ ਮੁੜ ਕੇ ਭੁੱਟੋ, ਹਾਂ ਨਹੀਂ ਹੁਣ ਨਹੀਂ ਕਰਦਾ ਜੀ।
ਹੁਣ ਕਰਦਾ ਅੰਡੇ ਬੱਚੇ? ਅੱਛਾ।
ਤੇ ਮੁੜ ਕੇ ਭੁੱਟੋ ਦੇ ਪਿੰਡ ਲਾਂਭ ਵਾਲੀ ਛੱਡਤਾ ਸੀਗਾ ਇਹ ਜੀ।
ਹਾਂ
ਇਹ ਉਹਦੇ ਗਰਮੀ ਸੀ ਬਾਹਲੀ ਜੀ, ਤੇ ਕਬੂਤਰ ਬੈਠਾ ਆਪਣਾ ਮਗਰੋਂ ਜੀ।
ਹਾਂ।
ਇਹ ਲਾਸਟ ਜੀ ਦਸਾਂ ਅੱਠਾਂ ਦਸਾਂ ਚ ਇਹ ਪੱਪੂ ਸੁਖਾਨੰਦ ਵਾਲੇ ਨੂੰ ਕੋਈ ਰਾਹ 'ਚ ਤੁਰਿਆ ਜਾਂਦੇ ਬਾਹਰ ਬਾਹਰ ਡਿੱਗ ਪਿਆ, ਉਹ ਫੜਾ ਕੇ ਗਿਆ ਜੀ ਇਹ ਸਾਨੂੰ ਉੱਥੇ ਬਾਈ।
ਹੂੰ। ਅੱਛਾ, ਬੱਲੇ ਬੱਲੇ, ਬਾਈ ਨੂੰ ਫੜਾ ਗਿਆ, ਪੱਪੂ ਨੂੰ ਫੜਾ ਗਿਆ।
ਪੱਪੂ ਨੂੰ ਫੜਾਇਆ ਗਿਆ, ਪੱਪੂ ਨੇ ਲਿਆ ਕੇ ਮੈਨੂੰ ਆ ਤੇਰਾ ਕਬੂਤਰ, ਮੈਂ ਹਾਂ ਮੇਰਾ ਗਾ।
ਹਾਂ।
ਉਹਨੂੰ ਰੰਗ ਰੂੰਗ ਦਾ ਪਤਾ ਸੀ, ਉਹ ਫੜਾ ਗਿਆ ਸੀਗਾ ਜੀ। ਪੱਪੂ ਨਾਲ ਆਪਣੀ ਬਹੁਤ ਮੋਹ ਪਿਆਰਾ ਜੀ।
ਅੱਛਾ। ਹਾਂ, ਘੈਂਟ ਬੰਦਾ।
ਹਾਂਜੀ ਹਾਂਜੀ ਹਾਂਜੀ।
ਹਾਂ, ਬਹੁਤ ਵਧੀਆ ਗੱਲ।
ਤੇ ਇੱਕ ਬਾਜੀ ਸ਼ਾਇਦ ਇਹ ਹੋਰ ਛੱਡਿਆ ਸੀਗਾ ਜੀ।
ਹੂੰ।
ਗਾਹਾਂ ਇਹਦਾ ਪੁੱਤ ਜੀ ਅਸੀਂ ਬਾਜੀਆਂ ਛੱਡਿਆ ਤਿੰਨ ਜੀ।
ਪੈਰ ਪੈਰ, ਹਾਂ।
ਮੈਂ ਉਹਦੇ ਪੁੱਤ ਬਾਰੇ ਦੱਸਦਾ, ਉਹ ਵੀ ਆਹੀ ਚੀਜ਼ ਸੀਗਾ ਜੀ।
ਹਾਂ
ਉਹ ਪਹਿਲੀ ਬਾਜੀ ਛੱਡਿਆ ਬਈ ਅਸੀਂ ਡੇਲਿਆਂ ਦੀ।
ਜੀ।
ਉਹ ਜਿਵੇਂ ਹੁਣ ਬਾਈ ਗੱਲ ਦੱਸਦਾ ਜੀ, ਉਦੋਂ ਮੁੱਢ ਸੀ ਥੋੜੇ, ਉਦੋਂ 1000 ਰੁਪਏ ਮੁੱਢ ਨੂੰ ਬਾਜੀ ਛੁੱਟੀ, 66 65 66 ਕਬੂਤਰ ਛੁੱਟੇ ਸੀਗੇ ਡੇਲਿਆਂ ਵਾਲੀ।
ਹੂੰ। ਹਾਂ।
ਤੇ ਰਾਜੂ ਵਰਗੇ ਬਠਿੰਡੇ ਵਾਲੇ, ਬਾਈ ਆਹ ਆਪਣਾ ਕੋਠੇ ਗੁਰੂਆ ਤਾਰੇ ਵਰਗੇ, ਇਹਨਾਂ ਨੇ ਕਲੱਬ ਬਣਾਇਆ ਸੀਗਾ ਤੇ ਪਹਿਲਾ ਕਲੱਬ ਜਿਹਾ ਹੀ ਸੀ ਮੇਰਾ ਪਹਿਲਾ ਦੂਜਾ, ਤੇ ਉਹ ਆਪਣਾ ਕੁਛ ਸਕਿੰਟ ਰਹਿੰਦੀ ਬਈ ਹਰਿਆ ਤੇ ਤੀਜਾ ਕਬੂਤਰ ਹਰਿਆ ਪੈਂਟਾਂ ਚੋਂ, ਦੋ ਕਬੂਤਰ ਕਰ ਗਏ ਟਾਈਮ ਤੇ ਤੀਜਾ ਕਬੂਤਰ ਬਈ ਉਹ ਆਪਣਾ ਕੁਛ ਸਕਿੰਟ ਰਹਿੰਦੀ ਹਰਿਆ, ਯਾਨੀ ਕਿ 1.5 ਕੁ ਮਿੰਟ ਰੱਖ ਲਓ ਬਸ,
ਹੂੰ। ਹੂੰ ਹੂੰ। ਅੱਛਾ। ਹਾਂ ਹਾਂ ਹਾਂ।
6 ਨਾਟ ਤੇ ਹਰ
ਬਸ ਇੱਥੇ ਜੀ।
ਓਕੇ।
ਹਾਂ, ਬੜੀ ਭੈੜੀ ਮਾੜੀ ਹਾਰ ਹੋਈ ਉਹਦੇ।
ਸਕਿੰਟਾਂ ਤੇ ਹਰਿਆ।
ਹਾਂ, ਮੁੜ ਕੇ ਬਈ ਜੀ ਅਸੀਂ ਉਹ ਛੱਡਤਾ ਕੋਟ ਸ਼ਮੀਰ ਕਬੂਤਰ, ਜਗਮੀਤ ਨੇ ਬਾਜੀ ਕਰਾਈ ਸੀਗੀ ਤੇ ਉੱਥੇ ਤੋਂ ਛੱਡਤਾ ਬਈ।
ਹਾਂ ਹਾਂ ਹਾਂ
ਫਿਰ ਉੱਥੇ ਉਹ ਕਬੂਤਰ ਐਡਾ ਉੱਡਿਆ ਯਾਰ ਵੀ ਉਹਨੇ ਰਾਤ ਹੀ ਕਰਤੀ।
ਹਾਂ। ਓਕੇ।
ਉਹਦੇ ਬਾਈ ਵੰਡੀ ਆ ਬਈ ਅਸੀਂ ਬਾਈ ਸਤਿਕਾਰਯੋਗ ਭੋਲੀ ਰਾਮਪੁਰਾ ਤੇ ਬਾਈ ਆਪਣਾ ਜਿਹੜਾ ਭੁੱਚੋ ਵਾਲੇ ਮਰ ਗਏ, ਦੂਜਾ ਕੀ ਨਾਂ ਜੀ ਉਹਨਾਂ ਦਾ, ਮੇਜਰ ਜੀ।
ਜੀ। ਅੱਛਾ।
ਹਾਂਜੀ, ਉਹਨਾਂ ਦੇ ਕਬੂਤਰ ਵੀ ਟਾਈਮ ਕਰ ਗਏ ਸੀ ਤੇ ਆਪਣਾ ਵੀ ਟਾਈਮ ਕਰ ਗਏ ਜੀ।
ਹਾਂ।
ਆਪਣਾ ਬੜਾ ਪਹਿਲੇ ਨੰਬਰ ਵਾਲਾ ਕੱਪ ਆਪ ਨੂੰ ਪਰਚੀਆਂ 'ਚ ਨਿਕਲਿਆ ਜੀ।
ਓਕੇ।
ਹਾਂਜੀ ਹਾਂਜੀ, ਉਹ ਪਹਿਲਾ ਕੱਪ ਵੀ ਇਸੇ ਨੇ ਜਿਤਾਇਆ ਜੀ, ਉਸ ਤੋਂ ਬਾਅਦ ਵਾਲਾ ਕੱਪ ਵੀ ਇਹਦੇ ਪੁੱਤ ਨੇ ਜਿਤਾਇਆ ਜੀ।
ਹਾਂ। ਦੂਜਾ ਲਾ ਲਓ।
ਹਾਂਜੀ ਹਾਂਜੀ, ਦੂਜਾ।
ਠੀਕ ਹੈ ਵੀਰੇ, ਲਓ ਜੀ। ਮੈਂ ਦਿਖਾਤੇ ਬੱਲੇ ਬੱਲੇ।
ਆਹ ਇੱਕ ਬਾਈ ਨੇ ਸਾਨੂੰ ਜੋੜੀ ਦਿੱਤੀ ਸੀ ਮੈਨੂੰ, ਚਿੱਟੀਆਂ ਅੱਖਾਂ ਦਾ ਕਬੂਤਰ ਜੀ ਤੇ ਖੱਟੀਆਂ ਦੀ ਕਬੂਤਰੀ ਜੱਗੂ ਦੇ ਘਰੋਂ ਜੀ ਉਸ ਤਰ੍ਹਾਂ ਦੇ।
ਹਾਂ। ਜੀ। ਓਕੇ।
ਤੇ ਜਦੋਂ ਬਾਈ ਇਹ ਬੱਚਾ ਨਿਕਲਿਆ ਤੇ ਬਾਈ ਮੇਰੇ ਕੋਲ ਇੱਥੇ ਆਇਆ ਹੈਗਾ ਤੇ ਮੈਂ ਬਾਈ ਨੂੰ ਕਿਹਾ, ਮੈਨੂੰ ਬਾਈ ਕਹਿੰਦਾ ਬੀਨ ਸਿਰਾ ਕਹਿੰਦਾ।
ਹਾਂ ਹਾਂ। ਹੂੰ।
ਅਸੀਂ ਉਦੋਂ ਬਾਅਦ ਬਾਈ ਇਹਨੂੰ ਬੀਨ ਸਿਰਾ ਹੀ ਕਹਿਣ ਲੱਗ ਗਏ ਕਬੂਤਰ ਨੂੰ।
ਅੱਛਾ।
ਇਹਦਾ ਬੀਨ ਸਿਰੇ ਜੇ ਕਹਿੰਦਾ ਰਾਜਨ ਵਾਲੇ ਕਬੂਤਰ ਕਹਿੰਦਾ ਪਿਓਰ ਆ ਕਹਿੰਦਾ, ਕੀ ਕਹਿੰਦਾ ਇਹਦਾ ਬੀਨ ਸਿਰਾ ਜਾਂ ਕਬੂਤਰ ਆ ਕਹਿੰਦਾ ਇਹ।
ਹਾਂ ਹਾਂ।
ਇਹਦੀ ਗਾਹਾਂ ਬਈ ਲਾਤ ਬਹੁਤ ਉੱਡੀ।
ਓਕੇ।
ਹਾਂਜੀ, ਇੱਕ ਸਾਡੀ ਟਾਈਮ 'ਚ ਕੱਟੀ ਗਈ ਸੀ ਕਬੂਤਰੀ ਖੋਖਰ, ਕਿਹੜੇ ਕਲੱਬ ਦੀ ਬਾਜੀ, ਰਾਣੇ ਕੇ ਵਾਲੇ ਕਲੱਬ ਦੀ, ਰਾਣੇ ਕੇ ਕਲੱਬ ਦੀ ਬਾਜੀ ਸੀ।
ਹਾਂ ਹਾਂ
ਉਹਨੇ ਬਈ ਬਾਜੀ ਨਿਬੇੜਤੀ ਮੁੜ ਕੇ ਢਾਂਗੀ ਚੜੀ।
ਹਾਂ।
ਹਾਂ ਬਸ ਹਾਂ, ਮੁੜ ਕੇ ਤੂੰਬੜ ਭੰਨ ਤੋਂ ਛੱਡਤੀ।
ਅੱਛਾ। ਹਾਂ।
ਉਹਦੇ ਬਈ ਉਹ ਤੜਕੀ ਪਤਾ ਨਹੀਂ ਕੀ ਔਰ ਹੋਇਆ, ਉਹ ਤੁਰ ਤਰ ਗਈ।
ਹੂੰ।
ਹਾਂ,
ਓਕੇ, ਸਹੀ ਹੈ ਬਾਈ। ਪੈਰ ਦਿਖਾ ਦਿਓ ਜੀ।
ਆ ਬਹੁਤ।
ਚਲੋ ਜੀ।
ਵੱਡਾ ਭੇਡਾਂ ਵਾਲਾ ਵੀ।
ਹਾਂਜੀ।
ਹਾਂਜੀ ਉਸਤਾਦ ਜੀ।
ਇਹ ਭੇਡਾਂ ਵਾਲੇ ਵੱਡੇ ਕਬੂਤਰ ਪੁਰਾਣੇ ਆਪਣੇ।
ਹੂੰ। ਓਕੇ।
ਦਰਸ਼ਨ ਕਰ ਲਓ, ਸਾਡੇ ਨਹੀਂ ਦਰਸ਼ਨ।
ਇਹ ਕਾਣਾ ਹੋ ਗਿਆ ਜੀ ਇੱਕ ਅੱਖੋਂ।
ਇਹ ਵੱਡੀ ਕਬੂਤਰੀ ਦਾ ਇਹ।
ਹਾਂਜੀ, ਇਹ ਸਿਰੋਂ ਆ।
ਜਿਹੜਾ ਤੁਹਾਨੂੰ ਜੋੜਾ ਦਿੱਤਾ ਸੀ ਉਹਦੇ ਚੋਂ?
ਕਾਣਾ ਹੋ ਗਿਆ।
ਹਾਂਜੀ, ਇਹਦੇ ਬਈ ਯਾਨੀ ਕਿ ਇੱਕ ਪੁੱਤ ਤੇ ਇੱਕ ਧੀ ਆਪਾਂ ਲੱਖੇ ਨੂੰ ਵੀ ਦਿੱਤੀ ਸੀ ਪ੍ਰਬੰਧ, ਇਹਦੇ ਕੋਲੇ ਬੱਚੇ ਕੱਢ ਕੇ ਆਏ।
ਓਕੇ। ਹੂੰ। ਓਕੇ। ਹੂੰ। ਸਹੀ ਆ। ਇਹ ਕਿੰਨੇ ਕੁ ਉਮਰ ਦਾ?
ਇਹ ਵੀ ਬਾਈ ਹੋਊਗਾ ਇਹ 25 ਸਾਲ ਤਾਂ ਨਹੀਂ, ਪਰ 16 ਜਾਂ 17 ਸਾਲਾਂ ਦਾ।
ਓਕੇ, ਸਹੀ ਆ।
ਹਾਂਜੀ
ਇਹ ਸੰਭਾਲਦੇ ਸਿਰ ਤੇ ਵੱਧ ਗਏ ਨੇ। ਨਹੀਂ।
ਹਾਂਜੀ ਬਾਈ, ਇਹ ਫਿਰ ਬੱਚਿਆਂ 'ਚ ਛੱਡੇ ਵੇ ਦੋਵੇਂ ਵੀ ਵੱਡੇ ਵੱਡੇ ਕਬੂਤਰਾਂ 'ਚ ਤਾਂ ਫਿਰ ਇਹ ਮਤਲਬ ਕਿ ਨੱਪੀ ਜਾਂਦੇ ਇਹਨਾਂ ਨੂੰ।
ਹੂੰ। ਨਾ ਮਾਰ ਹਾਂ, ਉਹ ਵੀ ਚੱਕਰ ਆ।
ਹਾਂਜੀ।
ਠੀਕ ਹੈ, ਮੈਂ ਪੈਰ ਦਿਖਾ ਦਿਓ ਉਸਤਾਦ ਜੀ।
ਬਹੁਤ ਹੋ ਗਿਆ ਜਾਂ ਵਿਚਾਰਾ ਨਾ।
ਓਕੇ, ਠੀਕ ਹੈ ਜੀ। ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਦਾ, ਜਿੰਨੇ ਵੀ ਭਰਾ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਨੂੰ ਜੀ।
ਪ੍ਰਗਟ ਬਸ।
ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।